ਦੋਸਤੋ, Saaransh ਦੀ ਪੋਡਕਾਸਟ ਵਿਦ Navchetan ਦੇ ਇਸ ਵੀਲੌਗ ਵਿੱਚ ਤੁਹਾਡਾ ਸਵਾਗਤ ਹੈ। ਇਸ ਲੜੀ ਦੀ ਪਿਛਲੀ ਕਿਸ਼ਤ ਆਪਾਂ 2000 ਦੇ ਪਹਿਲੇ ਦਹਾਕੇ ਤੇ ਖਤਮ ਕੀਤੀ ਸੀ। ਜਿਹੜੇ ਦੋਸਤ ਇਸ ਤੋਂ ਪਹਿਲਾਂ ਵਾਲੀਆਂ ਕੜੀਆਂ ਜੋੜਨਾ ਚਾਹੁੰਦੇ ਹਨ, ਉਹ ਇਸ ਲੜੀ ਦੇ ਪਹਿਲੇ ਦੋ ਵੀਲੌਗ ਸੁਣ ਸਕਦੇ ਹਨ। ਇਸ ਸਦੀ ਦਾ ਜਦੋਂ ਪਹਿਲਾ ਦਹਾਕਾ ਖਤਮ ਹੋਣ ਦੇ ਕੰਢੇ ਆਉਂਦਾ ਹੈ, ਤਾਂ ਪੰਜਾਬ ਵਿੱਚੋਂ ਚਲੋ ਇੱਥੋਂ ਚੱਲੀਏ ਦਾ ਮੁਹਾਵਰਾ ਹੋਰ ਮੁਖਰ ਹੋ ਜਾਂਦਾ ਹੈ। ਅੰਗਰੇਜ਼ੀ ਸਿਖਾਉਣ ਵਾਲੇ ਉਹ ਦੁਕਾਨਨੁਮਾ ਕੇਂਦਰ ਜਿਹੜੇ ਪੰਜਾਬ ਦੇ ਵੱਡੇ ਸ਼ਹਿਰਾਂ ਤੱਕ ਸੀਮਤ ਸਨ, ਹੌਲੀ-ਹੌਲੀ ਉਹਨਾਂ ਦਾ ਵਿਸਤਾਰ ਪੰਜਾਬ ਦੇ ਕਸਬਿਆਂ ਤੇ ਪੇਂਡੂ ਖੇਤਰਾਂ ਤੱਕ ਹੋਣ ਲੱਗਦਾ ਹੈ। ਅਮਰੀਕਾ ਅਤੇ ਇੰਗਲੈਂਡ ਵਰਗੀਆਂ ਰਵਾਇਤੀ ਵਿਲਾਇਤਾਂ ਤੋਂ ਪਰੇ ਜਾ ਕੇ ਆਸਟ੍ਰੇਲੀਆ ਤੇ ਕੈਨੇਡਾ ਪੰਜਾਬ ਦੇ 10ਵੀਂ 12ਵੀਂ ਪਾਸ ਪਾੜਿਆਂ ਦੀਆਂ ਮਨਪਸੰਦੀਦਾ ਠਾਰਾਂ ਹਨ। ਕਿਸੇ ਵਕਤ ਪੰਜਾਬ ਦੀਆਂ ਯੂਨੀਵਰਸਿਟੀਆਂ ਤੇ ਇਸ ਦੇ ਪੇਂਡੂ ਖੇਤਰਾਂ ਦੇ ਕਾਲਜ ਪੰਜਾਬ ਦੀ ਵਸੋਂ ਦੀ ਸੋਸ਼ਲ ਅਪਵਰਡ ਮੋਬਿਲਿਟੀ ਦਾ ਸੂਚਕ ਸਨ। ਉਹ ਕਾਲਜ ਪਹਿਲਾਂ ਪੜ੍ਹਾਉਣ ਵਾਲਿਆਂ ਤੋਂ ਸੱਖਣੇ ਹੋਏ ਤੇ ਫਿਰ ਪੜ੍ਹਾਕੂਆਂ ਨੂੰ ਉਡੀਕਦੇ ਖਾਲੀ ਹੋ ਗਏ। ਇਸੇ ਸਮੇਂ ਦੌਰਾਨ ਪੱਛਮੀ ਮੁਲਕਾਂ ਵਿੱਚ ਸਿੱਖਿਆ ਦਾ ਨਿੱਜੀਕਰਨ ਅਤੇ ਵਪਾਰੀਕਰਨ ਵੱਧਦਾ ਹੈ। ਸਰਕਾਰਾਂ ਦਾ ਵਿੱਦਿਅਕ ਅਦਾਰਿਆਂ ਤੋਂ ਹੱਥ ਪਿਛਾਂਹ ਖਿੱਚਣ ਦਾ ਵਰਤਾਰਾ ਵਿਸ਼ਵ ਵਿਆਪੀ ਹੈ। ਵਿਕਸਿਤ ਮੁਲਕਾਂ ਦੀਆਂ ਯੂਨੀਵਰਸਿਟੀਆਂ ਪਛੜੇ ਮੁਲਕਾਂ ਵਿੱਚ ਵਿਦਿਆਰਥੀਆਂ ਨੂੰ ਚੋਗਾ ਪਾਉਣ ਲਈ ਆਪਣੇ ਸਕਾਊਟ ਕੇਂਦਰ ਖੋਲ੍ਹਦੀਆਂ ਹਨ ਤੇ ਪੱਛਮੀ ਮੁਲਕਾਂ ਦੀਆਂ ਸਰਕਾਰਾਂ ਇਹਨਾਂ ਹੀ ਯੂਨੀਵਰਸਿਟੀਆਂ ਵਿੱਚ ਦਾਖਲੇ ਲਈ ਆਪਣੇ ਨਿਯਮ ਤੇ ਵੀਜ਼ਿਆਂ ਦਾ ਆਦਾਨ ਪ੍ਰਦਾਨ ਹੋਰ ਸੁਖਾਲਾ ਕਰ ਦਿੰਦੀਆਂ ਹਨ। ਇੱਕ ਮੋਟਾ ਜਿਹਾ ਅੰਕੜਾ ਹੈ ਕਿ ਮਜੀਠੇ, ਮੋਗੇ, ਮਲੋਟ, ਮੁਕਤਸਰ ਜਾਂ ਮੋਰਿੰਡੇ ਦਾ ਕੋਈ ਕਿਸਾਨ ਜਦੋਂ ਆਪਣੀ ਜਿੰਸ ਮੰਡੀ 'ਚ ਸੁੱਟ ਕੇ ਜਾਂ 4 ਕਨਾਲਾਂ ਤੇ ਅੰਗੂਠਾ ਲਾ ਕੇ ਆਪਣੇ ਧੀ ਪੁੱਤ ਨੂੰ ਵਿਦੇਸ਼ ਪੜ੍ਹਨ ਲਈ ਭੇਜਦਾ ਹੈ, ਤਾਂ ਉਹ ਉਹਨਾਂ ਮੁਲਕਾਂ ਵਿੱਚ ਦੋ ਨੌਕਰੀਆਂ ਪੈਦਾ ਕਰ ਰਿਹਾ ਹੈ। ਇੱਕੋ ਤੀਰ ਨਾਲ ਕਈ ਨਿਸ਼ਾਨੇ ਫੁੰਡੇ ਜਾ ਰਹੇ ਹਨ। ਪੱਛਮੀ ਮੁਲਕਾਂ ਦੀ ਖੜੋਤ 'ਚ ਜਾ ਰਹੀ ਆਰਥਿਕਤਾ ਨੂੰ ਹੁਲਾਰਾ ਮਿਲ ਰਿਹਾ ਹੈ। ਪੱਛਮੀ ਵਿੱਦਿਅਕ ਢਾਂਚੇ ਦਾ ਪਸਾਰ ਹੋ ਰਿਹਾ ਹੈ। ਜਨਸੰਖਿਆ ਦੀ ਕਮੀ ਨਾਲ ਜੂਝ ਰਹੇ ਕੈਨੇਡਾ ਵਰਗੇ ਮੁਲਕਾਂ ਨੂੰ ਕੌਡੀਆਂ ਦੇ ਭਾਅ ਸਸਤੀ ਪੰਜਾਬੀ ਲੇਬਰ ਉਪਲਬਧ ਹੋ ਰਹੀ ਹੈ। ਦੂਜੀ ਆਲਮੀ ਜੰਗ ਵਿੱਚ ਪੱਛਮ ਦੇ ਬਸਤੀਵਾਦੀ ਮੁਲਕ ਪੰਜਾਬ ਦੀ ਸਰਜ਼ਮੀਨ ਵਿੱਚੋਂ ਫੌਜੀ ਢੂੰਡ ਕੇ ਲੈ ਜਾਂਦੇ ਸਨ। ਉਦੋਂ ਪੰਜਾਬ ਦੀਆਂ ਦੇਸੀ ਰਿਆਸਤਾਂ ਦੇ ਰਾਜੇ ਮਹਾਰਾਜੇ ਅੰਗਰੇਜ਼ਾਂ ਦੇ ਭਰਤੀ ਦਲਾਲ ਸਨ। ਅੰਗਰੇਜ਼ਾਂ ਨੂੰ ਆਪਣੀ ਵਫਾਦਾਰੀ ਦਿਖਾਉਣ ਲਈ ਉਹਨਾਂ ਨੂੰ ਅੰਕੜੇ ਦਿੱਤੇ ਜਾਂਦੇ ਸਨ ਕਿ ਕਿਸ ਰਿਆਸਤ ਵਿੱਚੋਂ ਬਰਤਾਨਵੀ ਫੌਜ ਵਿੱਚ ਕਿੰਨੀ ਭਰਤੀ ਹੋਈ ਹੈ। ਉਹਨਾਂ ਰਾਜੇ ਮਹਾਰਾਜਿਆਂ ਦੀ ਥਾਂ ਹੁਣ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਲੈ ਲਈ ਹੈ। ਪੰਜਾਬੀ ਨੌਜਵਾਨੀ ਨੂੰ ਛਿਸ਼ਕਾਰ ਕੇ ਪੰਜਾਬ ਵਿੱਚੋਂ ਕੱਢਣ ਵਿੱਚ ਇਹ ਨੁਮਾਇੰਦੇ ਆਪਣਾ ਭਰਪੂਰ ਯੋਗਦਾਨ ਪਾ ਰਹੇ ਹਨ। ਮੁਫਤ ਆਈਲੈਟਸ ਕੋਚਿੰਗ ਤੇ ਸਕਾਲਰਸ਼ਿਪਾਂ ਦੇ ਵਾਅਦੇ ਕੀਤੇ ਜਾ ਰਹੇ ਹਨ।
ਪੰਜਾਬੀ ਮਾਵਾਂ ਪਹਿਲਾਂ ਪੁੱਤਾਂ ਨੂੰ ਬਰਮਾ ਜਾਣ ਤੋਂ ਵਰਜਦੀਆਂ ਸਨ। ਹੁਣ ਜਹਾਜ਼ੇ ਚੜ੍ਹ ਚੱਲੇ ਪੁੱਤਾਂ ਲਈ ਹੱਥਾਂ 'ਚ ਪਾਣੀ ਦੀਆਂ ਗੜਵੀਆਂ ਫੜ ਬੂਹੇ ਨਾਲ ਢਾਸਣਾ ਲਾ ਕੇ ਖਲੋਤੀਆਂ ਹੋਈਆਂ ਹਨ। ਬਰਮਾ ਹੋਵੇ ਜਾਂ ਕੈਨੇਡਾ, ਮਾਵਾਂ ਦੇ ਕਹਿਣ ਨਾਲ ਕੀ ਹੁੰਦਾ ਹੈ? ਧੀਆਂ ਪੁੱਤਾਂ ਦੇ ਲੇਖ ਤਾਂ ਉਹਨਾਂ ਦੇ ਨਾਲ ਹੀ ਜਾਣੇ ਹਨ। ਕੋਈ ਵੇਲਾ ਸੀ, ਪੰਜਾਬ ਵਿੱਚ ਰਿਸ਼ਤੇ ਕਰਨ ਲੱਗਿਆਂ ਮੁੰਡੇ ਕੁੜੀ ਦੀ ਡਿਗਰੀ ਪੁੱਛੀ ਜਾਂਦੀ ਸੀ। ਹੁਣ ਆਈਲੈਟਸ ਪੰਜਾਬ ਦੀ ਨਵੀਂ ਸੁਪਰ ਡਿਗਰੀ ਬਣ ਜਾਂਦੀ ਹੈ। ਵੱਡੀਆਂ ਢੇਰੀਆਂ ਦੇ ਮਾਲਕ ਜਿਹੜੇ ਰਿਸ਼ਤੇ ਕਰਨ ਲੱਗਿਆਂ ਨੱਕ ਤੇ ਮੱਖੀ ਨਹੀਂ ਸਨ ਬੈਠਣ ਦਿੰਦੇ, ਉਹ ਜਾਤ, ਜਮਾਤ, ਮਜ਼ਹਬ ਦੇ ਬੰਧਨਾਂ ਤੋਂ ਮੁਕਤ ਹੋ ਆਈਲੈਟਸ ਡਿਗਰੀ ਹੋਲਡਰ ਕੁੜੀਆਂ ਨੂੰ ਬਾਹਾਂ ਖੋਲ੍ਹ ਕੇ ਉਡੀਕ ਰਹੇ ਹਨ, ਸਣੇ ਇਸ ਸ਼ਰਤ ਦੇ ਕਿ ਕੈਨੇਡਾ ਜਾਣ ਦੇ ਖਰਚੇ ਦਾ ਸਾਰਾ ਪ੍ਰਬੰਧ ਮੁੰਡੇ ਵਾਲਿਆਂ ਵੱਲੋਂ ਕੀਤਾ ਜਾਵੇਗਾ। ਪੰਜਾਬ ਦੇ ਸਰਕਰਦਾ ਅਖਬਾਰਾਂ ਵਿੱਚ ਛਪਦੇ ਪਿਛਲੇ 20 ਵਰ੍ਹਿਆਂ ਦੇ ਮੈਟਰੀਮੋਨੀਅਲ ਪੰਜਾਬ ਵਿੱਚ ਵਾਪਰ ਰਹੀ ਟੁੱਟ ਭੱਜ ਦੇ ਇਤਿਹਾਸਕ ਦਸਤਾਵੇਜ਼ ਹਨ। ਪੰਜਾਬੀ ਮਿਡਲ ਕਲਾਸ ਦੇ ਫੇਸਬੁੱਕ ਸਫ਼ਿਆਂ ਉੱਤੇ ਏਅਰਪੋਰਟ ਛੱਡਣ ਆਇਆਂ ਜਾਂ ਲੈਣ ਗਿਆਂ ਦੀਆਂ ਤਸਵੀਰਾਂ ਉਹਨਾਂ ਹੀ ਦਸਤਾਵੇਜ਼ਾਂ ਦਾ ਅਗਲਾ ਸਫ਼ਾ ਹੈ। ਪੰਜਾਬ 'ਚ ਤੁਰ ਗਿਆਂ ਦੀ ਸੂਚਨਾ ਵੇਲੇ ਲਿਖੀ ਜਾਂਦੀ ਅੰਤਮ ਲਾਈਨ ਕਿ ਤੁਰ ਗਏ ਦਾ ਅੰਤਮ ਸੰਸਕਾਰ ਪਰਦੇਸੀ ਵਸਦੇ ਬੱਚਿਆਂ ਦੇ ਆਉਣ ਤੇ ਕੀਤਾ ਜਾਵੇਗਾ ਦੀ ਇਬਾਰਤ ਪੰਜਾਬੀਆਂ ਨੂੰ ਹੁਣ ਬਹੁਤੀ ਓਪਰੀ ਨਹੀਂ ਲੱਗਦੀ। ਪੰਜਾਬ ਦੀਆਂ ਪੰਚਾਇਤਾਂ ਕੋਲ ਕਿਸੇ ਵੇਲੇ ਪਿੰਡ ਦੇ ਖੁਸ਼ੀਆਂ ਗਮੀਆਂ ਦੇ ਸਮਾਗਮਾਂ ਲਈ ਸਾਂਝੇ ਭਾਂਡੇ ਰੱਖੇ ਹੁੰਦੇ ਸਨ। ਉਹਨਾਂ ਭਾਂਡਿਆਂ ਦੀ ਥਾਂ ਹੁਣ ਡਿਸਪੋਜ਼ੇਬਲ ਕੱਪ, ਗਲਾਸ, ਥਾਲੀਆਂ ਆ ਗਏ ਹਨ। ਹਾਂ, ਪੰਚਾਇਤਾਂ ਅੱਜਕੱਲ੍ਹ ਤੁਰ ਗਏ ਦੀ ਮਿੱਟੀ ਨੂੰ ਸਾਂਭਣ ਲਈ ਫਰੀਜ਼ਰਾਂ ਦਾ ਪ੍ਰਬੰਧ ਜ਼ਰੂਰ ਕਰਨ ਲੱਗ ਪਈਆਂ ਹਨ। ਜਦੋਂ ਤਾਏ ਦੀ ਧੀ ਚੱਲੀ ਤਾਂ ਕਿਸ ਨੇ ਇਕੱਲਿਆਂ ਕਿਉਂ ਰਹਿਣਾ ਹੈ? ਪੰਜਾਬੀਆਂ ਦੇ ਪਰਦੇਸ ਜਾ ਕੇ ਵਸਣ ਦੀ ਜਾਗ ਪੰਜਾਬ ਦੇ ਛੋਟੇ ਭਰਾ ਹਰਿਆਣਾ ਨੂੰ ਵੀ ਲੱਗ ਜਾਂਦੀ ਹੈ ਤੇ ਉੱਥੋਂ ਵੀ ਪੰਜਾਬੀ ਬੈਲਟ, ਜਿੱਥੇ ਅੱਜ ਤੋਂ 15 ਕੁ ਸਾਲ ਪਹਿਲਾਂ ਕੋਈ ਵਿਰਲਾ ਟਾਵਾਂ ਵਿਦੇਸ਼ੀ ਦਿਖਦਾ ਸੀ, ਉੱਥੇ ਵੀ ਘਰ ਹੁਣ ਪੰਜਾਬ ਵਾਂਗ ਹੀ ਖਾਲੀ ਹੋ ਰਹੇ ਹਨ। ਇਸੇ ਦੌਰਾਨ ਪੱਛਮੀ ਦੇਸ਼ ਇਸ ਪ੍ਰਵਾਸ ਵਿੱਚ ਇੱਕ ਨਵੀਂ ਕੈਟਾਗਰੀ ਈਜਾਦ ਕਰਦੇ ਹਨ, ਸਕਿਲਡ ਮਾਈਗ੍ਰੇਸ਼ਨ। ਇਸ ਕੈਟਾਗਰੀ ਰਾਹੀਂ ਹਿੰਦੁਸਤਾਨ ਦੇ ਦੱਖਣੀ ਤੇ ਪੱਛਮੀ ਰਾਜਾਂ ਵਿੱਚੋਂ ਭਰਵਾਂ ਪ੍ਰਵਾਸ ਹੋ ਰਿਹਾ ਹੈ। ਪੰਜਾਬੀ ਇਸ ਸਕਿਲਡ ਕੈਟਾਗਰੀ ਵਿੱਚ ਆਟੇ 'ਚ ਲੂਣ ਬਰਾਬਰ ਹਨ। ਪੰਜਾਬੀਆਂ ਕੋਲ ਸਕਿੱਲ ਕਿੱਥੋਂ ਆਉਣੇ ਹਨ? ਪੰਜਾਬ ਦੇ ਆਗੂ ਪੰਜਾਬ ਨੂੰ ਸਕਿੱਲ ਦੀ ਰਾਹੇ ਤੋਰਨ ਦੀ ਬਜਾਏ ਮੁਫਤ ਆਈਲੈਟਸ ਕੋਚਿੰਗ ਤੇ ਹਵਾਈ ਸਫ਼ਰ ਦੇ ਲਾਰੇ ਉਹਨਾਂ ਦੇ ਹੱਥ ਵਿੱਚ ਫੜਾ ਰਹੇ ਹਨ। ਇਸ ਦੀ ਧਮਕ ਕਿਤੇ ਨਾ ਕਿਤੇ ਪੰਜਾਬੀ ਗਾਣਿਆਂ ਵਿੱਚ ਵੀ ਪੈਂਦੀ ਹੈ। ਕੋਈ 3 ਦਹਾਕੇ ਪਹਿਲਾਂ ਪੰਜਾਬੀਆਂ ਦੀਆਂ ਕੈਨੇਡਾ 'ਚ ਮਾਰੀਆਂ ਮੱਲਾਂ 'ਚ ਉੱਜਲ ਦੋਸਾਂਝ ਵਰਗਿਆਂ ਦਾ ਜ਼ਿਕਰ ਹੁੰਦਾ ਸੀ। ਹੁਣ ਪੰਜਾਬੀ ਸੁਰਖੀਆਂ 'ਚ ਤਾਂ ਛਪਦੇ ਹਨ, ਪਰ ਉਸ ਦੇ ਕਾਰਨ ਕਾਰ ਚੋਰੀ, ਚਿੱਟੇ ਦੀ ਸਮਗਲਿੰਗ, ਫਿਰੌਤੀਆਂ ਤੇ ਕਤਲ ਹਨ। ਜਿਹੜੀਆਂ ਦੋ ਚੀਜ਼ਾਂ, ਘਰ ਦੀ ਦਾਰੂ ਤੇ 12 ਬੋਰ ਵਾਲੀ ਬੰਦੂਕ, ਜੋ ਕਦੇ ਪੰਮੀ ਬਾਈ ਆਪਣੇ ਗੀਤਾਂ 'ਚ ਮੰਗਦਾ ਹੁੰਦਾ ਸੀ, ਉਹ ਵੇਲਾ ਵਿਹਾ ਚੁੱਕੀਆਂ ਹਨ ਤੇ ਉਹ ਗੀਤ ਹੁਣ ਬੜਾ ਸ਼ਾਲੀਨ ਲੱਗਣ ਲੱਗ ਪਿਆ ਹੈ। ਘਰ ਦੀ ਦਾਰੂ ਦੀ ਥਾਂ ਹੁਣ ਚਿੱਟੇ ਨੇ ਲੈ ਲਈ ਹੈ ਤੇ 12 ਬੋਰ ਦੀ ਬੰਦੂਕ ਦੀ ਜਗ੍ਹਾ ਆਟੋਮੈਟਿਕ ਹਥਿਆਰਾਂ ਦੀ ਖੜਕਵੀਂ ਆਵਾਜ਼ ਹੈ। ਵਿਸ਼ਵ ਇੱਕ ਪਿੰਡ ਵਾਲੇ ਮੁਹਾਵਰੇ ਨੂੰ ਪੰਜਾਬੀਆਂ ਨੇ ਬੜੀ ਸ਼ਿੱਦਤ ਨਾਲ ਅਪਣਾ ਲਿਆ ਹੈ।
ਪੰਜਾਬ ਦੇ ਗੀਤਾਂ, ਸਿਆਸਤ, ਗੈਂਗਵਾਰਾਂ ਦਾ ਮੁਕੰਮਲ ਰੂਪ ਵਿੱਚ ਅੰਤਰਰਾਸ਼ਟਰੀਕਰਨ ਹੋ ਚੁੱਕਾ ਹੈ। ਪੰਜਾਬੀ ਦੀ ਲਗਭਗ ਹਰ ਦੂਜੀ ਫਿਲਮ ਦੀ ਪਿੱਠ ਭੂਮੀ ਪੰਜਾਬੋਂ ਬਾਹਰ ਵਿਦੇਸ਼ ਵਿੱਚ ਹੈ। ਗੁਜਰਾਤੀ ਧਨਾਢਾਂ ਦੇ ਸ਼ਾਹੀ ਵਿਆਹਾਂ 'ਚ ਪੰਜਾਬੀ ਗਾਣੇ ਤੇ ਗਾਇਕ ਕੇਂਦਰ ਬਿੰਦੂ ਹਨ। ਮਹਿੰਗੀਆਂ ਟਿਕਟਾਂ ਲੈ ਕੇ ਲੋਕ ਪੰਜਾਬੀ ਆ ਗਏ ਓਏ ਦੀਆਂ ਲੇਰਾਂ ਤੇ ਤਾੜੀਆਂ ਮਾਰ ਰਹੇ ਹਨ। ਆਇਆਂ ਦੀ ਗੱਲ ਸਾਰੇ ਕਰ ਰਹੇ ਹਨ, ਚਲੇ ਗਿਆਂ ਦਾ ਲੇਖਾ ਜੋਖਾ ਕਿਸੇ ਕੋਲ ਨਹੀਂ ਹੈ। ਗੈਰ ਕਾਨੂੰਨੀ ਪ੍ਰਵਾਸ ਕੈਨੇਡਾ, ਇੰਗਲੈਂਡ, ਅਮਰੀਕਾ ਵਰਗੇ ਮੁਲਕਾਂ 'ਚ ਇੱਕ ਵੱਡਾ ਸਿਆਸੀ ਮੁੱਦਾ ਹੈ। ਅੱਗ ਲੱਗੇ ਜੰਗਲ ਤੋਂ ਬਹੁਤ ਸਾਰੇ ਪਰਿੰਦੇ ਉੱਡਦੇ ਹਨ, ਪਰ ਕੁਝ ਮੁੜਦੇ ਵੀ ਹਨ। ਗੈਰ ਕਾਨੂੰਨੀ ਪ੍ਰਵਾਸੀਆਂ ਦੇ ਭਰੇ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਉੱਤਰ ਰਹੇ ਹਨ। ਇਸ ਬਦਲਦੇ ਮੌਸਮ ਨਾਲ ਪੰਜਾਬੀ ਗੀਤਾਂ ਦੀ ਨੁਹਾਰ ਵੀ ਬਦਲ ਰਹੀ ਹੈ। ਚੰਨ ਜਿਹੇ ਗੱਭਰੂ ਪਾਉਣ ਭੰਗੜੇ ਤੇ ਲੋਕੀ ਕਹਿਣ ਅਸ਼ਕੇ ਵਾਲਾ ਗੀਤ ਬੇਸ਼ੱਕ 5 ਸਾਲ ਪੁਰਾਣਾ ਹੈ, ਪਰ ਇਹ ਹੁਣ ਪੁਰਾਣੇ ਵੇਲਿਆਂ ਦਾ ਤਰਜਮਾਨ ਹੈ। ਹੁਣ ਤਾਂ ਕੋਈ ਇਹ ਵੀ ਨਹੀਂ ਪੁੱਛਦਾ ਕਿ ਚੋਬਰ ਨੇ ਕੁੜਤਾ ਕਿਹੜੇ ਸ਼ਹਿਰੋਂ ਸਵਾਇਆ ਹੈ। ਹੁਣ ਤਾਂ ਨੱਡੀ ਇਹ ਪੁੱਛਦੀ ਹੈ ਕਿ ਉਸ ਦਾ ਚਿੱਟਾ ਕੁੜਤਾ ਖੂਨ ਨਾਲ ਕਿਉਂ ਲਿਬੜਿਆ ਹੋਇਆ ਹੈ। ਲੀਮੋਜ਼ੀਨ ਦੇ ਹੂਟਿਆਂ ਵਾਲਾ ਸੁਪਨਾ ਤਾਂ ਕਦੋਂ ਦਾ ਭੁਰ ਚੁੱਕਾ ਹੈ। ਹੁਣ ਟੋਰਾਂਟੋ ਦੀਆਂ ਸੜਕਾਂ ਤੇ ਗੱਭਰੂ ਸਿਰਾਂ ਤੋਂ ਉੱਡਦੇ ਜਹਾਜ਼ ਦੇਖ ਕੇ ਰੋ ਰਿਹਾ ਹੈ ਤੇ ਪੰਜਾਬ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੇਰੇ ਬਹਿਸ ਹਨ ਕਿ ਨੌਜਵਾਨਾਂ ਦੇ ਭਰੇ ਫੌਜੀ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਕਿਉਂ ਉੱਤਰ ਰਹੇ ਹਨ। ਦੋਸਤੋ, ਇਹ ਤਾਂ ਸੀ ਹੁਣ ਤੱਕ ਦੇ ਪ੍ਰਵਾਸ ਵਿਚਲੇ ਵਰਤਾਰਿਆਂ ਨੂੰ ਫੜਨ ਦਾ ਇੱਕ ਨਿਮਾਣਾ ਜਿਹਾ ਯਤਨ। ਇਹ ਲੜੀ ਹਾਲੇ ਜਾਰੀ ਰਹੇਗੀ। ਅਗਲੀਆਂ ਕੁਝ ਕਿਸ਼ਤਾਂ ਵਿੱਚ ਪੰਜਾਬ ਦੇ ਪ੍ਰਵਾਸ ਤੇ ਉਹਨਾਂ ਚੋਂ ਨਿਕਲਦੇ ਸਵਾਲਾਂ ਨੂੰ ਟਟੋਲਣ ਦਾ ਯਤਨ ਕਰਾਂਗੇ। ਤੁਹਾਡੇ ਹੁਣ ਤੱਕ ਦੇ ਸਾਥ ਲਈ ਬਹੁਤ ਬਹੁਤ ਸ਼ੁਕਰੀਆ। ਜੇ ਗੱਲ ਚੰਗੀ ਲੱਗੇ ਤਾਂ ਇਸ ਨੂੰ ਆਪਣੇ ਤੱਕ ਹੀ ਨਾ ਰੱਖਿਓ, ਅਗਾਂਹ ਜ਼ਰੂਰ ਤੋਰਿਓ ਤੇ ਸਬਸਕ੍ਰਾਈਬ ਵਾਲੇ ਬਟਨ ਦਾ ਠੂੰਗਾ ਮਾਰਨਾ ਨਾ ਭੁੱਲਣਾ। ਇਸ ਲੜੀ ਦੀ ਅਗਲੀ ਕਿਸ਼ਤ ਤੱਕ ਤੁਹਾਡੇ ਕੋਲੋਂ ਵਿਦਾ ਲੈਂਦੇ ਹਾਂ। ਰੱਬ ਰਾਖਾ।